ਰੁੜਕਾ ਕਲਾਂ ਦੇ ਮੇਨ ਬਾਜ਼ਾਰ ਵਿੱਚ ਅੱਜ ਉਸ ਸਮੇਂ ਅਫੜਾ ਤਫੜੀ ਮਚ ਗਈ, ਜਦੋਂ ਮੈਨੀ ਇੰਟਰਪ੍ਰਾਈਜ਼ਰ ਦੇ ਚੋਰੀ ਦੀ ਨੀਅਤ ਨਾਲ ਆਏ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੂੰ ਫੜ ਲਿਆ ਗਿਆ, ਜਦੋਂ ਕਿ ਦੋ ਭੱਜਣ ਵਿੱਚ ਕਾਮਯਾਬ ਹੋ ਗਏ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੁਭਾਸ਼ ਚੰਦਰ ਮੈਨੀ ਨੇ ਦੱਸਿਆ ਕਿ ਉਸ ਦੀ ਮੇਨ ਬਾਜ਼ਾਰ ਰੁੜਕਾ ਕਲਾਂ ਵਿਖੇ ਦੁਕਾਨ ਹੈ, ਜਿੱਥੇ ਕਰੀਬ ਇੱਕ ਮਹੀਨਾ ਪਹਿਲਾਂ ਵੀ ਕੁਝ ਨੌਜਵਾਨ ਉਸ ਦੀ ਦੁਕਾਨ ਵਿੱਚ ਆਏ ਸਨ ਅਤੇ ਪੰਜ ਹਜ਼ਾਰ ਰੁਪਏ ਚੋਰੀ ਕਰਕੇ ਭੱਜ ਗਏ ਸਨ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈਆਂ ਸਨ। ਅੱਜ ਫਿਰ ਉਹੀ ਨੌਜਵਾਨ ਜਦੋਂ ਮੁੜ ਉਸ ਦੀ ਦੁਕਾਨ ਵਿੱਚ ਆਏ ਤਾਂ ਉਨ੍ਹਾਂ ਨੇ ਉਕਤ ਨੌਜਵਾਨਾਂ ਨੂੰ ਪਛਾਣ ਲਿਆ। ਜਦੋਂ ਉਨ੍ਹਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਧੱਕਾ ਮਾਰ ਕੇ ਦੌੜਨ ਲੱਗੇ, ਜਿਸ ਵਿੱਚ ਦੋ ਨੌਜਵਾਨ ਤਾਂ ਭੱਜ ਗਏ, ਪਰ ਇੱਕ ਨੂੰ ਪਿੰਡ ਵਾਸੀਆਂ ਵੱਲੋਂ ਕਾਬੂ ਕਰ ਲਿਆ ਗਿਆ, ਜਿਨ੍ਹਾਂ ਨੂੰ ਮੌਕੇ ਤੇ ਪੁਲਿਸ ਬੁਲਾ ਕੇ ਉਨ੍ਹਾਂ ਦੇ ਸਪੁਰਦ ਕਰ ਦਿੱਤਾ ਗਿਆ। ਰੁੜਕਾ ਕਲਾਂ ਵਿਖੇ ਵਾਰ-ਵਾਰ ਵਾਪਰ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਅੱਕੇ ਪਏ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਇਨ੍ਹਾਂ ਚੋਰਾਂ ਲੁਟੇਰਿਆਂ ਤੇ ਸਖਤ ਕਾਰਵਾਈ ਕਰੇ, ਕਿਉਂਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਅੰਦਰ ਵੀ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ। ਹੁਣ ਪੁਲਿਸ ਪ੍ਰਸ਼ਾਸਨ ਫੜੇ ਗਏ ਉਕਤ ਨੌਜਵਾਨ ਤੇ ਕੀ ਕਾਰਵਾਈ ਕਰਦੀ ਹੈ ਅਤੇ ਉਸਦੇ ਭੱਜੇ ਹੋਏ ਦੋ ਸਾਥੀਆਂ ਨੂੰ ਫੜਨ ਵਿੱਚ ਕਿੰਨੀ ਕੁ ਕਾਮਯਾਬ ਹੁੰਦੀ ਹੈ, ਇਸ ਉੱਪਰ ਇਲਾਕਾ ਨਿਵਾਸੀਆਂ ਦੀ ਨਜ਼ਰ ਬਣੀ ਰਹੇਗੀ।
ਅੱਜ ਕੀ? ਹਾਂਜੀ।
ਤਕਰੀਬਨ ਤਕਰੀਬਨ ਚਾਲੀ ਪੰਤਾਲੀ ਮਿੰਟ ਪਹਿਲਾਂ ਦੋ ਮੁੰਡੇ ਮੇਰੇ ਕੋਲ ਪਹਿਲਾਂ ਆਏ, ਸਾਨੂੰ ਆਹ ਚੀਜ਼ ਦੇ ਦਿਓ, ਸਾਨੂੰ ਆਹ ਵੀ ਦੇ ਦਿਓ। ਮੈਂ ਕਿਹਾ ਕਾਕਾ ਜੀ, ਜੋ ਤੁਸੀਂ ਲੈਣਾ ਮੈਨੂੰ ਇੱਕ ਗੱਲ ਦੱਸੋ, ਮੈਂ ਬੁੜਾ ਆਦਮੀ ਹਾਂ, ਮੇਰੇ ਕੋਲ ਬਹੁਤਾ ਦੌੜ ਭੱਜ ਨਹੀਂ ਹੁੰਦੀ। ਜਾਨੂੰ ਇਹ ਬੰਦਾ ਵੀ ਆ ਗਿਆ, ਇਸ ਬੰਦੇ ਨੂੰ ਮੈਂ ਪਛਾਣ ਲਿਆ। ਇਹ ਬੰਦਾ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਮੇਰੀ ਦੁਕਾਨ ਤੇ ਆਏ, ਇਹਨਾਂ ਨੇ ਮੇਰੇ ਕੋਲ ਇੱਕ ਮੱਛਰਦਾਨੀ ਲਈ ਔਰ ਮੈਨੂੰ ਮੱਛਰਦਾਨੀ ਦਾ ਸੌ ਰੁਪਈਆ ਦੇ ਦਿੱਤਾ, ਔਰ ਨਾਲੇ ਇਸ ਬੰਦੇ ਨੇ ਮੇਰਾ ਉੱਥੇ ਸਮਾਨ ਪਿਆ ਸੀ, ਉਹਦੇ ਵਿੱਚ ਪੰਜ ਹਜ਼ਾਰ ਰੁਪਈਆ ਸੀਗਾ, ਦੋ ਹਜ਼ਾਰ ਦੀ ਇੱਕ ਕਾਪੀ ਸੀਗੀ, ਕੁਛ ਖੁੱਲੇ ਨੋਟ ਸੀ। ਇਹ ਮੰਨ ਗਿਆ ਪਬਲਿਕ ਦੀ ਹਾਜ਼ਰੀ ਦੇ ਵਿੱਚ ਵੀ ਮੈਂ ਪੰਜ ਹਜ਼ਾਰ ਰੁਪਈਆ ਲੈ ਚੋਰੀ ਕਰਕੇ ਗਿਆ ਸੀ, ਦੋਹਾਂ ਨੇ ਵੰਡਿਆ। ਅੱਜ ਮੌਕੇ ਤੇ ਫੜਿਆ ਗਿਆ।
ਕੁੱਲ ਕਿੰਨੇ ਬੰਦੇ ਸੀ ਅੱਜ ਜਿਹੜੇ ਆਏ ਸੀਗੇ?
ਅੱਜ ਜਿਹੜੇ ਬੰਦੇ ਤਿੰਨ ਆਏ ਸੀ, ਇੱਕ ਬੰਦਾ ਮੌਕੇ ਤੇ ਫੜਿਆ ਗਿਆ, ਦੂਸਰੇ ਬੰਦੇ ਦੌੜ ਗਏ। ਉਹਨਾਂ ਬੰਦਿਆਂ ਦਾ ਨਾਂ ਇੱਕ ਦਾ ਇਹ ਦੱਸਦਾ, ਇਹਦੇ ਦੱਸਣ ਦੇ ਮੁਤਾਬਕ ਇੱਕ ਦਾ ਨਾਂ ਅਜੇ ਆ, ਇੱਕ ਦਾ ਨਾਂ ਕੁਨਾਲ ਆ। ਇਹ ਕਹਿੰਦਾ ਮੈਂ ਫਿਲੌਰ ਦੇ ਰਹਿਣ ਵਾਲਾ।
ਪੁਲਿਸ ਨੂੰ ਕੰਪਲੀਟ ਵੀ ਕੀਤੀ ਸੀਗੀ, ਕਿੰਨਾ ਚਿਰ ਹੋ ਗਿਆ ਕੰਪਲੀਟ ਕੀਤੀ, ਪੁਲਿਸ ਕਿੰਨੇ ਚਿਰ ਬਾਅਦ ਪਹੁੰਚੀ ਤੁਹਾਡੇ ਕੋਲ?
ਪੁਲਿਸ ਨੂੰ ਕੰਪਲੇਂਟ ਤਾਂ ਕਰਦੇ, ਸਾਨੂੰ ਪਤਾ ਲੱਗਦਾ ਤੇ ਤਾਂ ਅਸੀਂ ਕੀਤੀ ਹੀ ਨਹੀਂ।
ਨਹੀਂ ਨਹੀਂ, ਅੱਜ ਦੀ ਜਦੋਂ ਘਟਨਾ ਵਾਪਰੀ।
ਅੱਜ ਤਾਂ ਹੁਣ ਜਦੋਂ ਲਗ- ਮ- ਲਗਭਗ ਪੰਦਰਾਂ ਮਿੰਟ ਪਹਿਲਾਂ ਪੁਲਿਸ ਨੂੰ ਫੋਨ ਕੀਤਾ ਸੀ, ਪੁਲਿਸ ਆ ਕੇ ਇਹਨੂੰ ਆਪਣੀ ਕਸਟਡੀ 'ਚ ਲੈ ਗਈ ਆ ਔਰ ਉਸ ਤੋਂ ਬਾਅਦ ਕਿੱਦਾਂ ਦੀ ਇਨਵੈਸਟੀਗੇਸ਼ਨ ਕਰਦੀ ਆ, ਇਹ ਮੌਕੇ ਦੇ ਮੁਤਾਬਕ ਹੀ ਦੱਸਿਆ ਜਾਊਗਾ।
ਤੇ ਤੁਹਾਡਾ ਕੀ ਨਾਂ, ਤੁਹਾਡੀ ਦੁਕਾਨ ਦਾ ਕੀ ਨਾਮ ਆ?
ਹਾਂਜੀ,
ਤੁਹਾਡਾ ਕੀ ਨਾਮ ਹੈ ਤੇ ਦੁਕਾਨ ਦਾ ਕੀ ਨਾਮ ਹੈ?
ਮੇਰਾ ਨਾਮ ਸੁਭਾਸ਼ ਚੰਦਰ ਮੈਨੀ।
ਦੁਕਾਨ ਦਾ ਨਾਮ ਮੈਨੀ ਐਂਟਰਪ੍ਰਾਈਜ਼।
ਹਾਂਜੀ ਸੰਜੇ ਜੀ।
ਪਿਛਲੇ ਕੁਛ ਚਿਰ ਤੋਂ, ਅੱਜ ਤੋਂ ਕੁਛ ਦਿਨ ਪਹਿਲਾਂ ਵੀ, ਅੱਜ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਅੱਜ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੋਇਆ ਇੱਕ ਮੁੰਡੇ ਪ- ਪਕੜਿਆ ਗਿਆ, ਉਹ ਵੀ ਇਹਨਾਂ ਦੀ ਇਹਨਾਂ ਦੇ ਸੁਭਾਸ਼ ਅੰਕਲ ਦੇ ਕਰਕੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਮੁੰਡਾ ਪਛਾਣ ਲਿਆ। ਅੱਜ ਤੋਂ ਪੰਦਰਾਂ ਦਿਨ ਪਹਿਲਾਂ ਪੰਜ ਹਜ਼ਾਰ ਰੁਪਏ ਚੋਰੀ ਕਰਕੇ ਗਿਆ ਸੀ। ਅੱਜ ਵੀ ਚੋਰੀ ਦੀ ਨੀਅਤ ਨਾਲ ਹੀ ਆਇਆ ਸੀ, ਪਰ ਤਿੰਨ ਜਣੇ ਸੀ, ਦੋ ਬੰਦੇ ਨੱਠ ਗਏ। ਇੱਕ ਬ- ਇਹਦੇ ਨੱਠਣ ਕਰਕੇ ਇੱਕ ਲੇਡੀ ਜ਼ਖਮੀ ਵੀ ਹੋਈ। ਤੇ ਇਹ ਅੱਜ ਅੱਜ ਤੋਂ ਕੁਛ ਚਿਰ ਕੁਛ ਦਿਨ ਪਹਿਲਾਂ ਵੀ ਸਾਡੇ ਗੁਰਸੁਖ ਬਿਊਟੀ ਪਾਰਲਰ ਵਾਲਿਆਂ ਦੇ ਵੀ ਕੋਈ ਸ਼ੀਸ਼ਾ ਤੋੜ ਕੇ ਗਿਆ ਸੀਗਾ। ਇਦਾਂ ਦੀਆਂ ਗ- ਗਲਤ ਘਟਨਾਵਾਂ ਅੰਜਾਮ ਹੋ ਰਹੀਆਂ ਆ ਤੇ ਬਾਜ਼ਾਰ ਵਾਲਿਆਂ ਵੱਲੋਂ ਸ- ਚੰਗੀ ਤਰ੍ਹਾਂ ਮੰਗ ਆ ਕਿ ਇਹਨਾਂ ਤੇ ਚੰਗੀ ਤਰ੍ਹਾਂ ਅ, ਕਾਰਵਾਈ ਹੋਣੀ ਚਾਹੀਦੀ ਆ ਤੇ ਇਹਨਾਂ ਨੂੰ ਇਦਾਂ ਦੇ ਅਨਸਰਾਂ ਤੇ ਨੱਥ ਪਾਉਣੀ ਚਾਹੀਦੀ ਹੈ।